ਕੋਈ ਚੋਰੀ ਜੱਫਾ ਨਹੀਂ ਲਾਉਂਦਾ, ਕੋਈ ਲੱਤ ਨਹੀਂ ਫੜਨੀ, ਕੁਛ ਨਹੀਂ, ਮੂਹਰੇ ਹੋ ਕੇ ਘੇਰ ਕੇ ਰੇਡਰ, ਵੱਡੇ ਵੱਡੇ ਰੇਡਰਾਂ ਨੂੰ ਵਖਤ ਪਾਉਂਦੇ ਨੇ। ਸੋ ਸਭ ਤੋਂ ਪਹਿਲਾਂ ਗੁਰਵਿੰਦਰ ਦਾ ਕਰਦੇ ਹਾਂ ਸਵਾਗਤ ਤੇ ਫਿਰ ਗੱਲਾਂ ਬਾਤਾਂ। ਗੁਰਵਿੰਦਰ, ਸਵਾਗਤ ਹੈ ਤੁਹਾਡਾ ਭਲਵਾਨ ਜੀ, ਟੀਮ ਪੰਜਾਬੀ।
ਬਹੁਤ ਬਹੁਤ ਧੰਨਵਾਦ ਭਾਜੀ ਕਿ ਆਪ ਮੈਨੂੰ ਮੌਕਾ ਦੇਣ ਲਈ ਤੇ ਟੀਮ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ ਤੇ ਜਿੰਨੇ ਦਰਸ਼ਕ ਵੀ ਨੇ ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ।
ਅੱਛਾ ਗੁਰਵਿੰਦਰ, ਤੁਹਾਡਾ ਪਿੰਡ ਕਿਹੜੇ ਏਰੀਏ 'ਚ ਆ ਔਰ ਕਿਸ ਏਰੀਏ ਨੂੰ ਬਿਲੋਂਗ ਕਰਦੇ ਹੋ, ਕਿਹੜਾ ਪੰਜਾਬ ਦਾ ਹਿੱਸਾ?
ਮੇਰਾ ਭਾਜੀ ਪਿੰਡ ਹੈ ਘਾਂਗਾ ਖੁਰਦ, ਜਲਾਲਾਬਾਦ ਸ਼ਹਿਰ ਜਿਹੜਾ, ਤਹਿਸੀਲ ਜਲਾਲਾਬਾਦ ਸ਼ਹਿਰ ਤੇ ਡਿਸਟ੍ਰਿਕਟ ਫਾਜ਼ਿਲਕਾ।
ਕਿਵੇਂ ਕਬੱਡੀ ਦੇ ਵਿੱਚ ਐਂਟਰੀ ਮਾਰੀ ਆ? ਕਿਉਂਕਿ ਤੁਹਾਡੇ ਏਰੀਏ ਦੇ ਵਿੱਚ ਟੀਮ ਬਣਦੀ ਸੀ ਜਾਂ ਇੰਟਰਨੈਸ਼ਨਲ ਲੈਵਲ ਤੇ ਕਿਵੇਂ ਖੇਡਣਾ ਸ਼ੁਰੂ ਕੀਤਾ?
ਭਾਜੀ ਆਪਣੇ ਸੁਰਗੀਆ ਦਾਦਾ ਜੀ ਤੇ ਆਪਣੇ ਕੋਚ ਸਾਹਿਬ ਵੀ ਜਥੇਦਾਰ ਚੰਨਾ ਸਿੰਘ ਘਾਂਗਾ, ਤੇ ਉਦੋਂ ਚੰਨਾ ਘਾਂਗਾ ਕਹਿੰਦੇ ਸੀ, ਉਹਨਾਂ ਬਹੁਤ ਤਗੜੀ ਕਬੱਡੀ ਖੇਡੀ ਆ ਉਹਦੇ ਸਮੇਂ 'ਚ। ਮਤਲਬ ਜੋਤੇ ਸਭਰਾਵਾਂ ਨਾਲ ਇੱਕ ਕਿਸਮ ਦਾ ਭਰਾਵਾਂ ਵਾਂਗੂ ਪਿਆਰ ਸੀ। ਮੈਂ ਜੋਤੇ ਸਭਰਾਵਾਂ ਭਾਜੀ ਕੋਲੋਂ ਵੀ, ਉਸਤਾਦ ਜੀ ਕੋਲੋਂ ਵੀ ਪੁੱਛਿਆ ਕਿ ਦਾਦਾ ਜੀ ਬਾਰੇ, ਉਹ ਕਹਿੰਦੇ ਯਾਰ ਕਿ ਬਹੁਤ ਤੇਜ਼ ਹੁੰਦਾ ਸੀ ਰੇਡਰਸ ਦਾ। ਤੇ ਉਦੋਂ ਬਾਅਦ ਚਲੋ ਥੋੜ੍ਹਾ ਵਕਤ ਉਹ ਹੋਇਆ 1984 'ਚ, ਤੇ ਉਧਰ ਧਰਮ ਯੁੱਧ ਮੋਰਚੇ 'ਚ ਜਾਣਾ ਪੈ ਗਿਆ। ਉਦੋਂ ਬਾਅਦ ਉਹਨਾਂ ਕਬੱਡੀ ਫਿਰ ਛੱਡਣੀ ਪੈ ਗਈ, 5-6 ਸਾਲ ਜੇਲ੍ਹ 'ਚ ਉਦੋਂ ਬਾਅਦ। ਤੇ ਉਹਨਾਂ ਨੂੰ ਇੱਕ ਰੀਝ ਸੀਗੀ, ਉਹਨਾਂ ਨੂੰ ਇਹ ਰੀਝ ਨਹੀਂ ਕਿ ਮੇਰਾ ਕੋਈ ਫੈਮਿਲੀ 'ਚ ਹੀ ਬਣੇ ਭਾਵੇਂ, ਉਹਨੂੰ ਇਹ ਰੀਝ ਸੀ ਕਿ ਮੈਂ ਇਹੋ ਜਿਹਾ ਕਿ ਉਹਦਾ ਚੇਲਾ ਤਿਆਰ ਕਰਨਾ ਜਿਹੜਾ ਕਿ ਜੋ ਮੈਂ ਨਹੀਂ ਕਰ ਸਕਿਆ ਉਹ ਕਰੇ। ਉਹਨੂੰ ਇਹ ਨਹੀਂ ਸੀ ਕਿ ਹਾਂ ਫੈਮਿਲੀ 'ਚ ਹੀ ਹੋਵੇ, ਕਿ ਜੋ ਭਾਵੇਂ ਕਿਸੇ ਹੋਰ ਮਤਲਬ ਘਰੋਂ ਹੀ ਹੋਵੇ, ਪਰ ਮੈਂ ਤਿਆਰ ਕਰਾਂ ਉਹਨੂੰ ਤੇ ਉਹ ਦੱਸੇ ਜਾ ਕੇ ਕਿ ਹਾਂ ਮੈਂ ਜਥੇਦਾਰ ਮਤਲਬ ਚੰਨੇ ਘਾਂਗੇ ਦਾ ਪੁੱਤਰ ਹਾਂ, ਮਤਲਬ ਪੋਤਰਾ ਜਾਂ ਉਸਤਾਦ ਚੇਲਾ ਹਾਂ, ਕਿ ਜਾ ਕੇ ਦੱਸੇ ਕਿ ਜੋ ਮੈਂ ਨਹੀਂ ਕੀਤਾ ਉਹ ਮੇਰਾ ਚੇਲਾ ਕਰ ਸਕੇ। ਹਾਂ, ਆਪਾਂ ਵੀ ਆਪਦੇ ਆਪ ਨੂੰ ਇੱਕ ਉਹਨਾਂ ਦੇ ਮਤਲਬ ਪੋਤਰੇ ਵਜੋਂ ਰਿਪਰੈਜ਼ੈਂਟ ਨਹੀਂ ਕਰਦੇ ਆ, ਆਪਾਂ ਕਰਨੇ ਕਿ ਹਾਂ ਮੈਂ ਚੰਨੇ ਦਾ ਚੇਲਾ, ਮੈਂ ਪੋਤਰਾ, ਉਹ ਫੈਮਿਲੀ ਰਿਲੇਸ਼ਨ ਆ, ਪਰ ਮੈਂ ਨਹੀਂ, ਮੈਂ ਚੇਲਾ ਉਹਨਾਂ ਦਾ ਬਸ, ਮੇਰੇ ਉਸਤਾਦ ਨੇ ਉਹ।
ਗੁਰਵਿੰਦਰ, ਇਹ ਕਹਿ ਸਕਦੇ ਹਾਂ ਤੁਹਾਡੇ ਬਲੱਡ 'ਚ ਕਬੱਡੀ ਆ ਕਿ ਜਿਵੇਂ ਤੁਸੀਂ ਫੜਾਈਆਂ ਵੀ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ, ਕਿਉਂਕਿ ਲੋਕਾਂ ਨੂੰ ਐਂਟਰਟੇਨਮੈਂਟ ਪਸੰਦ ਹੈ ਜਦੋਂ ਜ਼ੋਰ ਲੱਗਦਾ, ਰੇਡਰ ਦਾ ਜ਼ੋਰ ਲੱਗੇ, ਜਾਫੀ ਮੂਹਰੋਂ ਹਿੱਕ ਜ਼ੋਰ ਨਾਲ ਜੱਫੇ ਲਾਉਂਦਾ। ਅੱਛਾ, ਤੁਸੀਂ ਟੀਮ ਕਿਹੜੀ 'ਚ ਖੇਡਣਾ ਸ਼ੁਰੂ ਕੀਤਾ? ਕੋਚ ਤਾਂ ਤੁਹਾਡੇ ਉਹ ਹੋ ਗਏ, ਉਸਤਾਦ ਵੀ ਤੁਹਾਡੇ ਦਾਦਾ ਜੀ ਨੇ। ਉਸ ਤੋਂ ਬਾਅਦ ਕਿਸੇ ਵੱਲ ਦੇਖ ਕੇ ਕਬੱਡੀ ਸ਼ੁਰੂ ਕੀਤੀ ਆ ਜਾਂ ਜਿਵੇਂ ਤੁਹਾਡੀਆਂ ਫੜਾਈਆਂ ਨੇ, ਕਦੀ ਵਾਚ ਕਰਦੇ ਰਹਿੰਦੇ ਹੋ ਸੀਨੀਅਰ ਪਲੇਅਰਾਂ ਨੂੰ?
ਵਾਚ ਵੀ ਕਰਦੇ ਨੇ। ਪਹਿਲੋਂ ਇੱਦਾਂ ਮੇਰੀ ਪ੍ਰੈਕਟਿਸ ਭਾਜੀ ਇੱਦਾਂ ਲੱਗੀ ਹੈ, ਮੈਂ ਪਹਿਲੋਂ ਮਤਲਬ ਸਕੂਲੇ ਖੋ ਖੋ ਖੇਡਦੇ ਹੁੰਦੇ ਸਾਂ ਜਾਂ ਮਾੜਾ ਮੋਟੀ ਨੈਸ਼ਨਲ ਖੇਡਦੇ ਸਾਂ। ਥੋੜ੍ਹੀ ਮੇਰੇ ਲੱਤਾਂ ਦੀ ਮੂਵਮੈਂਟ ਸ਼ੁਰੂ ਤੋਂ ਇੱਦਾਂ ਕਿ ਅਸੀਂ ਬਾਸਕਟਬਾਲ ਖੇਡਦੇ ਸਾਂ, ਉਹਦੇ ਲੱਤਾਂ ਦੀ ਮੂਵਮੈਂਟ ਬਹੁਤ ਜ਼ਿਆਦਾ ਹੁੰਦੀ, ਇਸੇ ਕਰਕੇ ਉਦੋਂ ਬਾਅਦ ਖੇਡਣ ਲੱਗ ਪਏ ਹੌਲੀ ਹੌਲੀ, ਬਾਪੂ ਜੀ ਨੇ ਖਿਡਾਉਣ ਲੱਗ ਗਏ। ਤੇ ਬਾਅਦ ਪਿੰਡ ਦੀ ਟੀਮ ਆ ਭਾਈ ਆਪਣੇ ਜ਼ਿਲ੍ਹੇ ਇਕਲੌਤੀ ਟੀਮ ਆ ਆਪਣੀ ਇਕੱਲੀ, ਤੇ ਉਹ ਫਿਰ ਟੀਮ ਨੇ ਬਹੁਤ ਸਾਥ ਦਿੱਤਾ। ਉਦੋਂ ਬਾਅਦ ਜੋਗੇ ਦੀ ਟੀਮ ਨੇ ਭਾਈ ਬਹੁਤ ਸਾਥ ਦਿੱਤਾ ਆਪਣਾ। ਉਦੋਂ ਬਾਅਦ ਫਿਰ ਮਹਾਰਾਜ ਕਿਰਪਾ ਹੋ ਗਈ ਭਾਈ, 2019 'ਚ ਆਪਣਾ ਪੂਰਾ ਮਹਾਰਾਜ ਨੇ ਨਾਮ ਬਣਾਤਾ ਜੀ।
ਅੱਛਾ ਗੁਰਵਿੰਦਰ, ਇਸ ਸਾਲ ਪਿਛਲੇ ਸਾਲਾਂ ਨਾਲੋਂ ਤੁਸੀਂ ਕਾਫੀ ਫਿੱਟ ਹੋ, ਪਿਛਲੇ ਸਾਲਾਂ ਨਾਲੋਂ ਇਸ ਸਾਲ ਕਾਫੀ ਗੁੱਡ ਪਰਫਾਰਮੈਂਸ ਹੈ। ਜਿਵੇਂ ਜਿਵੇਂ ਈਅਰਸ ਅਪ ਜਾ ਰਹੇ ਆ, ਤੁਹਾਡੀ ਪਰਫਾਰਮੈਂਸ ਵੀ ਬਹੁਤ ਵਧੀਆ ਲੱਗਦੀ ਆ। ਪ੍ਰੈਕਟਿਸ ਦੇ ਫਰਕ ਹੈ ਜਾਂ ਐਕਸਪੀਰੀਅੰਸ ਹੋ ਰਿਹਾ ਖੇਡ ਖੇਡ ਕੇ?
ਪ੍ਰੈਕਟਿਸ ਭਾਈ ਪਿਛਲੇ ਸਾਲ ਬਹੁਤ ਸੀ। ਪਿਛਲੇ ਸਾਲ ਇੱਦਾਂ ਸੀ, ਮੈਂ ਮਤਲਬ ਪਹਿਲੋਂ ਮੇਰਾ ਵੀਜ਼ਾ ਰਿਫਿਊਜ਼ ਹੋ ਗਿਆ, ਉਦੋਂ ਮੈਂ ਬਾਡੀ ਸੈੱਟ ਸੀ। ਬਾਅਦ ਚ ਮੈਨੂੰ ਇਨਫੈਕਸ਼ਨ ਹੋ ਗਈ ਚੈਸਟ, ਮਤਲਬ ਕਰੋਨਾ ਸਟੇਜ ਕਹਿ ਲਓ ਭਾਵੇਂ, ਉਹ ਇਨਫੈਕਸ਼ਨ ਨੇ ਮੇਰਾ 12-13 ਕਿਲੋ ਵਜ਼ਨ ਮਤਲਬ ਤੋੜਤਾ, ਮਤਲਬ 20 ਤੋਂ 25 ਦਿਨਾਂ ਵਿੱਚ ਹੀ। ਤੇ ਉਦੋਂ ਬਾਅਦ ਮੇਰਾ ਵੀਜ਼ਾ ਫਿਰ ਅਪਲਾਈ ਤੇ ਮੇਰਾ ਵੀਜ਼ਾ ਆ ਗਿਆ। ਫਿਰ ਮੈਨੂੰ ਉਵੇਂ ਬਿਨਾਂ ਪ੍ਰੈਕਟਿਸ ਤੋਂ ਇੱਕ ਬਿਮਾਰੀ ਬਾਡੀ ਦੇ ਅੰਦਰ ਹੈਗੀ ਸੀ, ਉਵੇਂ ਆਉਣਾ ਪੈ ਗਿਆ। ਇਹ ਕਿ ਬਾਡੀ ਫਿੱਟ ਆ, ਬਾਡੀ ਦੀ ਕੇਅਰ ਕਰਕੇ ਸਾਰਾ ਕੁਝ ਕਰਕੇ ਆਇਆ ਭਾਜੀ ਮੈਂ। ਹਾਂਜੀ।
ਕਿਵੇਂ ਲੱਗਦਾ ਅੱਜ ਤੁਹਾਡਾ ਆਪਣਾ ਹੋਸਟ ਕਰ ਰਹੇ ਹੋ ਟੂਰਨਾਮੈਂਟ, ਤੁਹਾਡਾ ਮੈਟਰੋ ਕਬੱਡੀ ਕਲੱਬ ਦਾ ਆ, ਅੱਜ ਟੀਮ ਉੱਪਰ ਜਾਵੇਗੀ?
ਭਾਈ ਜ਼ੋਰ ਪੂਰਾ ਮਾਰਾਂਗੇ, ਇੱਕ ਥੋੜ੍ਹੀ ਪਿਛਲੇ ਮੇਲੇ ਦੀ ਕਸਰ ਕੱਢਣੀ ਅੱਜ ਤੇ ਇੱਕ ਆਪਦਾ ਮੇਲਾ, ਅੱਜ ਤਾਂ ਜ਼ੋਰ ਮਾਰਨਾ ਫਰਜ਼ ਬਣਦਾ ਭਾਜੀ। ਹਾਂਜੀ, ਜ਼ੋਰ ਤਾਂ ਰੋਜ਼ ਹੀ ਮਾਰਨੇ, ਅੱਜ ਪਿਛ ਆਪਦਾ ਅੱਜ ਆਪਦਾ ਥੋੜ੍ਹਾ ਪ੍ਰੈਸ਼ਰ ਵੀ ਹੁੰਦਾ ਕਿਉਂਕਿ ਆਪਦਾ ਮੇਲਾ ਹੈ, ਜਿੱਤਣਾ ਜ਼ਰੂਰੀ ਆ। ਹਾਂਜੀ।
ਇਸੇ ਤਰ੍ਹਾਂ ਗੱਲਬਾਤ ਕਰਦੇ ਰਵਾਂਗੇ ਭਲਵਾਨ ਜੀ। ਸਾਡੇ ਵੱਲੋਂ ਬੈਸਟ ਵਿਸ਼ਿਜ਼ ਅੱਜ ਦੇ ਟੂਰਨਾਮੈਂਟ ਲਈ। ਇੱਕ ਜ਼ੋਰ ਨਾਲ ਜੱਫੇ ਲਾਉਣੇ ਆ ਅਸੀਂ ਵੀ, ਮੈਂ ਵੀ ਤੁਹਾਡਾ ਫੈਨ ਆ। ਦੇਖਦੇ ਹਾਂ ਫਿਰ ਕਿਹੋ ਜਿਹਾ ਰਹਿੰਦਾ ਮੈਚ। Thank
you ਬਾਈ, ਬਹੁਤ ਬਹੁਤ thank you.